Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਤਪ ਅਸਥਾਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਇਹ ਸਥਾਨ ਰਮਦਾਸ ਵਿਖੇ ਸੁਸ਼ੋਭਿਤ ਹੈ ਜੀ। ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਪਿੰਡ ਕੱਥੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਭਾਈ ਸੁੱਗਾ ਸਿੰਘ ਦੇ ਘਰ ਮਾਤਾ ਗੌਰਾਂ ਜੀ ਕੁੱਖੋਂ ਛੇ ਅਕਤੂਬਰ ਦਿਨ ਮੰਗਲਵਾਰ ਸੰਨ ਪੰਦਰਾਂ ਸੌ ਛੇ ਮੁਤਾਬਕ ਸੱਤ ਕੱਤਕ ਸੰਮਤ ਪੰਦਰਾਂ ਸੌ ਤਰੇਹਠ ਨੂੰ ਹੋਇਆ। ਮਾਤਾ ਪਿਤਾ ਦੀ ਇੱਛਾ ਨਾਲ ਆਪ ਜੀ ਦਾ ਨਾਮ ਬੂੜਾ ਰੱਖਿਆ ਗਿਆ। ਭਾਈ ਸੁੱਗਾ ਸਿੰਘ ਨੇ ਰਾਵੀ ਦਰਿਆ ਦੇ ਕੰਢੇ ਰਮਦਾਸ ਦੇ ਨੇੜੇ ਜ਼ਮੀਨ ਖਰੀਦ ਲਈ ਅਤੇ ਪਰਿਵਾਰ ਸਮੇਤ ਇਸ ਅਸਥਾਨ 'ਤੇ ਰਹਿਣ ਲੱਗ ਪਏ। ਉਸ ਸਮੇਂ ਬੂੜਾ ਜੀ ਦੀ ਉਮਰ ਪੰਜ ਕੁ ਸਾਲ ਦੀ ਸੀ। ਇਸ ਸਥਾਨ 'ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕਾਫੀ ਸਮਾਂ ਭਜਨ ਬੰਦਗੀ ਕੀਤੀ। ਛੇ ਗੁਰੂ ਸਾਹਿਬਾਨ ਜੀ ਦੀ ਸੇਵਾ ਵਿੱਚ ਵੀ ਹਾਜ਼ਰ ਰਹਿੰਦੇ ਸਨ। ਇਸ ਸਥਾਨ 'ਤੇ ਬਾਬਾ ਬੁੱਢਾ ਸਾਹਿਬ ਜੀ ਨੇ ਅੰਤਮ ਸਮੇਂ ਛੇਵੇਂ ਪਾਤਸ਼ਾਹ ਨੂੰ ਯਾਦ ਕੀਤਾ ਅਤੇ ਛੇਵੇਂ ਪਾਤਸ਼ਾਹ ਗੁਰਦੁਆਰਾ ਭਾਈ ਸੁੱਖਾ ਸਿੰਘ ਵਾਲੀ ਜਗ੍ਹਾ ਤੋਂ ਆਪਣੇ ਸਿੱਖਾਂ ਸਮੇਤ ਘੋੜੇ ਬੰਨ੍ਹ ਕੇ, ਜੋੜੇ ਉਤਾਰ ਕੇ ਨੰਗੇ ਪੈਰੀਂ ਇਸ ਸਥਾਨ 'ਤੇ ਆਏ। ਸਤਿਗੁਰਾਂ ਆਪਣੇ ਖੱਬੇ ਗੋਡੇ ਉੱਪਰ ਬਾਬਾ ਬੁੱਢਾ ਸਾਹਿਬ ਜੀ ਦਾ ਸੀਸ ਰੱਖਿਆ ਅਤੇ ਬਾਬਾ ਜੀ ਨਾਲ ਬਚਨ ਬਿਲਾਸ ਕੀਤੇ। ਇਸ ਸਮੇਂ ਭਾਈ ਗੁਰਦਾਸ ਜੀ, ਭਾਈ ਬਿਧੀ ਚੰਦ ਜੀ, ਭਾਈ ਜੇਠਾ ਜੀ, ਭਾਈ ਲੰਗਾਹ ਜੀ ਵੀ ਮਿਲੇ। ਭਾਈ ਭਾਨਾ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਪਾਸ ਬੁਲਾਇਆ ਅਤੇ ਆਪਣੇ ਪੁੱਤਰ ਦਾ ਹੱਥ ਗੁਰੂ ਜੀ ਦੇ ਹੱਥ ਵਿੱਚ ਫੜਾਇਆ ਅਤੇ ਬੇਨਤੀ ਕੀਤੀ ਕਿ ਗੁਰੂ ਮਹਾਰਾਜ, ਇਸ ਨੂੰ ਆਪਣਾ ਦਾਸ ਜਾਣ ਕੇ ਆਪ ਆਪਣੇ ਚਰਨਾਂ ਵਿੱਚ ਰੱਖ ਲਵੋ, ਇਸ ਨੂੰ ਮੇਰੇ ਵਰਗਾ ਹੀ ਸੇਵਾਦਾਰ ਸਮਝ ਲੈਣਾ। ਦੀਨ ਦਿਆਲ ਸਤਿਗੁਰੂ ਜੀ ਬੋਲੇ, ਆਪ ਜੀ ਤਾਂ ਸਦਾ ਹੀ ਵਰਸਾਏ ਹੋਏ ਹੋ, ਭਾਈ ਭਾਨਾ ਸਾਡਾ ਪਿਆਰਾ ਹੈ। ਸੋਲਾਂ ਨਵੰਬਰ ਸੰਨ ਸੋਲਾਂ ਸੌ ਇਕੱਤੀ ਸੰਮਤ ਸੋਲਾਂ ਸੌ ਅਠਾਸੀ ਵਿੱਚ ਬਾਬਾ ਬੁੱਢਾ ਜੀ ਸੰਸਾਰਕ ਯਾਤਰਾ ਪੂਰੀ ਕਰਕੇ ਪ੍ਰਭੂ ਚਰਨਾਂ ਵਿੱਚ ਲੀਨ ਹੋ ਗਏ। ਇਸ ਸਮੇਂ ਬਾਬਾ ਬੁੱਢਾ ਜੀ ਦੀ ਉਮਰ ਇੱਕ ਸੌ ਪੱਚੀ ਸਾਲ ਦੇ ਕਰੀਬ ਸੀ।
ਸਾਰੇ ਗੁਰਪੁਰਬ ਅਤੇ ਬਾਬਾ ਬੁੱਢਾ ਜੀ ਦੀ ਯਾਦ ਵਿੱਚ ਹਰ ਮਹੀਨੇ ਦੀ ਚੌਥ ਮਨਾਈ ਜਾਂਦੀ ਹੈ ਅਤੇ ਸਾਲਾਨਾ ਜੋੜ ਮੇਲਾ ਸ਼ਰਾਧਾਂ ਦੀ ਚੌਥ ਨੂੰ ਮਨਾਇਆ ਜਾਂਦਾ ਹੈ। ਸੰਗਤ ਜੀ, ਇਸ ਸਥਾਨ ਤੇ ਕੁਝ ਇਤਿਹਾਸਕ ਵਸਤਾਂ ਵੀ ਮੌਜੂਦ ਹਨ। ਸੰਗਮਰਮਰ ਦੀ ਸਿੱਲ ਬਾਬਾ ਬੁੱਢਾ ਸਾਹਿਬ ਜੀ, ਇਤਿਹਾਸਕ ਖੂਹ ਬਾਬਾ ਬੁੱਢਾ ਸਾਹਿਬ ਜੀ, ਲੋਹੇ ਦੀ ਕੁਹਾੜੀ ਬਾਬਾ ਗੁਰਬਖਸ਼ ਸਿੰਘ ਜੀ, ਲੱਕੜ ਦਾ ਪਲੰਘ ਬਾਬਾ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਤਿਲਕ ਲਗਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।